ਇਸ ਗੱਲ ਦੀ ਉਹ ਕਰਦਾ ਜੀ ਵੀ ਮੈਨੂੰ ਕੋਈ ਖੌਫ ਨਹੀਂ, ਕੋਈ ਡਰ ਨਹੀਂ ਵੀ ਜਿਹੜਾ ਇਹਨਾਂ ਨੇ ਇਹ ਝੂਠਾ ਮੇਰੇ ਤੇ ਬਿਲਕੁਲ ਬਿਲਕੁਲ ਝੂਠਾ ਇਹਨਾਂ ਨੇ ਪਰਚਾ ਦਿੱਤਾ। ਮੇਰੀ ਕੋਈ ਇਨਵੋਲਵਮੈਂਟ ਕਿਸੇ ਗੱਲ ਦੀ ਸੀ ਨਹੀਂ। ਮੈਨੂੰ ਨਾ ਉਹ ਬੰਦਾ ਕੋਈ ਜਾਣਦਾ ਸੀ, ਨਾ ਮੇਰੀ ਕਦੇ ਕੋਈ ਗੱਲ ਹੋਈ। ਤੇ ਕੋਈ ਇਹ ਕਹਿੰਦੇ ਆ ਵੀ WhatsApp ਕਾਲ ਆਈ ਮੈਨੂੰ, ਮੈਨੂੰ ਕੋਈ ਨਹੀਂ ਪਤਾ ਵੀ ਮੈਨੂੰ WhatsApp ਕਾਲ ਆਈ ਹੈ, ਕਿਉਂਕਿ ਮੈਂ ਚਾਹੇ ਰਾਤ ਨੂੰ 11 ਵਜੇ ਕਿਸੇ ਦਾ ਫੋਨ ਆਇਆ, ਚਾਹੇ 2 ਵਜੇ ਆਏ, ਮੈਂ ਫੋਨ ਚੱਕਦਾ, ਕਿਉਂਕਿ ਸਾਡੇ ਵਰਕਰਾਂ ਦੇ ਫੋਨ ਲੁਧਿਆਣੇ ਤੋਂ ਵੀ, ਕਿਤੋਂ ਵੀ ਮੇਰੇ ਕੋਲ ਰਾਤ ਨੂੰ ਆਉਂਦੇ ਆ। ਕਈ ਵਾਰੀ ਮਜਬੂਰੀ 'ਚ ਕੋਈ ਬੰਦਾ ਹੁੰਦਾ। ਤੇ ਮੈਨੂੰ ਬਿਲਕੁਲ ਇੱਕ ਦਿਨ ਇਹਨਾਂ ਨੇ ਪੂਰਾ ਤੰਗ ਕਰਕੇ ਰੱਖਿਆ ਜਿਸ ਦਿਨ। ਪਰ ਅਸੀਂ, ਸਾਡੀ ਪਾਰਟੀ, ਅਸੀਂ ਘਬਰਾਉਣ ਵਾਲੇ ਲੋਕ ਨਹੀਂ ਹੈਗੇ। ਬੜਾ ਅੱਤਵਾਦ ਵੀ ਝੇਲਿਆ ਹੈ। ਬਿੱਟੂ ਜੀ ਮੇਰੇ ਵੱਡੇ ਭਰਾ ਹੈਗੇ ਆ ਤੇ ਜਿੱਥੇ ਵੀ ਜੋ ਸਾਨੂੰ ਡਾਇਰੈਕਸ਼ਨਾਂ ਪਾਰਟੀ ਦੇਵੇਗੀ, ਅਸੀਂ ਹੁਣ ਇਹਨਾਂ ਦੇ ਖਿਲਾਫ ਹੋਰ ਤਕੜੇ ਹੋ ਕੇ ਲੜਾਂਗੇ।
ਰਾਜੇਸ਼ ਅਤਰੀ ਜਿੰਦਾਬਾਦ! ਰਾਜੇਸ਼ ਅਤਰੀ ਜਿੰਦਾਬਾਦ!
ਜਿਸ ਨੇ ਤੁਹਾਡੇ ਤੇ ਇਲਜ਼ਾਮ ਲਾਇਆ, ਕਿ ਤੁਸੀਂ ਉਹਨੂੰ ਪਹਿਲਾਂ ਜਾਣਦੇ ਹੋ ਬੰਦੇ ਨੂੰ?
ਬਿਲਕੁਲ, ਮੈਨੂੰ ਕੋਈ ਜਾਣਕਾਰੀ ਨਹੀਂ ਹੈ ਵੀ ਉਹ ਕੌਣ ਬੰਦਾ ਹੈ, ਕੌਣ, ਕਿਵੇਂ ਉਹਦਾ ਫੋਨ ਆਇਆ, ਮੈਨੂੰ ਕੋਈ ਜਾਣਕਾਰੀ ਨਹੀਂ।